ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਕਿੱਸੇ ਜ਼ਿੰਦਗੀ ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਪੰਜਾਬੀ ਕਹਾਣੀ। ਇਹ ਕਹਾਣੀ ਹੈ ਇੱਕ ਕੁੜੀ ਦੀ, ਜਿਹਦਾ ਨਾਮ ਸੀ ਰਾਣੀ, ਜਿਸ ਨੂੰ ਲੱਗਦਾ ਸੀ ਕਿ ਪਰਮਾਤਮਾ ਉਹਦੇ ਹੱਥ ਵਿੱਚ ਕਿਸਮਤ ਦੀ ਲਕੀਰ ਖਿੱਚਣਾ ਹੀ ਭੁੱਲ ਗਿਆ। ਉਹ ਦਸ ਸਾਲ ਦੀ ਸੀ ਜਦੋਂ ਉਸਦੀ ਮਾਂ ਦੂਜੇ ਬੱਚੇ ਨੂੰ ਜਨਮ ਦਿੰਦੇ ਸਮੇਂ ਹੀ ਮਰ ਗਈ। ਫਿਰ ਉਹ ਗਈ ਦਾਦੀ ਦਾਦੇ ਦੇ ਕੋਲ, ਜਿਹੜੀ ਉਹਦੀ ਸ਼ਕਲ ਤੋਂ ਹੀ ਨਫ਼ਰਤ ਕਰਦੀ ਸੀ, ਤੇ ਦੂਜੇ ਪਾਸੇ ਇੱਕ ਪਿਤਾ ਜਿਹਦੇ ਹੋਣ ਜਾਂ ਨਾ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ। ਨਿੱਕੀ ਜਿਹੀ ਉਮਰ 'ਚ ਹੀ ਦਾਦੀ ਰਾਣੀ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀ। ਜਦੋਂ ਕੋਈ ਗਲਤੀ ਹੋ ਜਾਂਦੀ ਤਾਂ ਉਸਨੂੰ ਨਾਲ ਦੀ ਨਾਲ ਹੀ ਥੱਪੜ ਮਾਰ ਦਿੰਦੀ। ਰਾਣੀ ਵਿਚਾਰੀ ਡਰਦੇ ਮਾਰੇ ਰੋਂਦੀ ਵੀ ਨਹੀਂ। ਮਾਂ ਦੀ ਮੌਤ ਦੇ ਤਕਰੀਬਨ ਦੋ ਸਾਲ ਬਾਅਦ ਪਿਤਾ ਨੇ ਇੱਕ ਹੋਰ ਵਿਆਹ ਕਰਵਾ ਲਿਆ। ਰਾਣੀ ਨੂੰ ਦੂਜੀ ਮਾਂ ਤੋਂ ਡਰ ਲੱਗਣ ਦੀ ਬਜਾਏ ਐਵੇਂ ਲੱਗਦਾ ਕਿ ਹੁਣ ਉਹਦੇ ਵੀ ਦਿਨ ਬਦਲਣਗੇ। ਉਸ ਨੂੰ ਲੱਗਦਾ ਸੀ ਕਿ ਪਰਮਾਤਮਾ ਨੇ ਉਸਦੀ ਜ਼ਿੰਦਗੀ ਵਿੱਚ ਵੀ ਮਾਂ ਦਾ ਪਿਆਰ ਲਿਖਿਆ ਹੈ, ਪਰ ਇੱਦਾਂ ਕੁਝ ਵੀ ਨਾ ਹੋਇਆ। ਦੂਜੀ ਮਾਂ ਤਾਂ ਦੂਜੀ ਹੀ ਹੁੰਦੀ ਹੈ, ਉਸਨੂੰ ਆਪਣਾ ਸਮਾਂ ਕਿਉਂ ਖਰਾਬ ਕਰਦੀ ਇੱਕ ਇੱਦਾਂ ਦੀ ਕੁੜੀ ਜਿਹਦੇ ਪਿੱਛੇ ਨਾ ਤਾਂ ਉਹਦਾ ਪਿਓ ਪਿਆਰ ਕਰਦਾ ਸੀ ਤੇ ਨਾ ਹੀ ਉਹਦੀ ਦਾਦੀ ਤੇ ਨਾ ਹੀ ਕੋਈ ਉਹਦੀ ਇੱਜ਼ਤ ਕਰਦਾ ਸੀ। ਰਾਣੀ ਉਸ ਘਰ ਵਿੱਚ ਨੌਕਰਾਂ ਦੀ ਤਰ੍ਹਾਂ ਕੰਮ ਕਰਦੀ ਸੀ ਤੇ ਉਹਦੀ ਦੂਜੀ ਮਾਂ ਸੋਚਦੀ ਸੀ, ਇਹਨੂੰ ਪਿਆਰ ਤੇ ਇੱਜ਼ਤ ਦੇ ਕੇ ਮੁਫਤ ਦੀ ਨੌਕਰਾਣੀ ਨੂੰ ਇਸ ਤੋਂ ਘਰ ਤੋਂ ਕਿਵੇਂ ਜਾਣ ਦੇਵਾਂ। ਆਖਿਰਕਾਰ ਰਾਣੀ ਦੀ ਜ਼ਿੰਦਗੀ ਵਿੱਚ ਕੋਈ ਬਦਲਾਅ ਨਾ ਆਇਆ, ਜਿਵੇਂ ਦੀ ਸੀ ਉਵੇਂ ਹੀ ਰਹਿ ਰਹੀ। ਫਿਰ ਉਸਦੇ ਅਠਾਰ੍ਹਵੇਂ ਸਾਲ ਵਿੱਚ ਜਾ ਕੇ ਕਿਸਮਤ ਰਾਣੀ ਤੇ ਮਿਹਰਬਾਨ ਹੋਈ। ਉਹਨਾਂ ਦੇ ਗੁਆਂਢ ਰਮਨ ਨਾਮ ਦਾ ਇੱਕ ਲੜਕਾ ਰਹਿੰਦਾ ਸੀ। ਰਮਨ ਤੇ ਇੱਕ ਉਸਦਾ ਦੋਸਤ ਹਮੇਸ਼ਾ ਸਰਦੀਆਂ ਵਿੱਚ ਛੱਤ ਤੇ ਧੁੱਪ ਵਿੱਚ ਬੈਠ ਕੇ ਕੰਪਿਊਟਰ ਤੇ ਪਤਾ ਨਹੀਂ ਕੀ-ਕੀ ਕਰਦੇ ਰਹਿੰਦੇ। ਉਹਨਾਂ ਦੇ ਦੋਸਤ ਦੀ ਨਿਗਾਹ ਛੱਤ ਤੋਂ ਦਿਖਾਈ ਦੇਣ ਵਾਲੀ ਰਾਣੀ ਦੀ ਸਹਿਣਸ਼ੀਲਤਾ ਤੇ ਜੰਮੀ ਰਹਿੰਦੀ। ਰਾਣੀ ਬਿਨਾਂ ਅੱਕੇ ਤੇ ਥੱਕੇ ਘਰ ਦੇ ਸਾਰੇ ਕੰਮ ਵਿੱਚ ਲੱਗੀ ਰਹਿੰਦੀ। ਰਾਣੀ ਦੀ ਇਹ ਬੇਰੁਖੀ ਜ਼ਿੰਦਗੀ ਵਿੱਚ ਇਹ ਸਭ ਦਾ ਇੱਕ ਸੁਪਨੇ ਵਰਗਾ ਹੀ ਸੀ। ਕਈ ਦਿਨ ਬੀਤਣ ਤੋਂ ਬਾਅਦ ਰਮਨ ਦੀ ਮੰਮੀ ਇੱਕ ਦਿਨ ਉਹਨਾਂ ਦੇ ਘਰ ਆਈ ਤੇ ਉਹ ਰਾਣੀ ਲਈ ਇੱਕ ਰਿਸ਼ਤਾ ਲੈ ਕੇ ਆਈ। ਉਹ ਚਾਹੁੰਦੀ ਸੀ ਕਿ ਰਾਣੀ ਦਾ ਵਿਆਹ ਰਮਨ ਦੇ ਦੋਸਤ ਨਾਲ ਕਰ ਦਿੱਤਾ ਜਾਵੇ।
ਉਸ ਸਮੇਂ ਗੱਲ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਉਸਦਾ ਨਾਮ ਰਵੀ ਹੈ। ਉਸਦੇ ਪਰਿਵਾਰ ਵਿੱਚ ਸਿਰਫ਼ ਉਸਦੀ ਮਾਂ ਹੀ ਸੀ, ਜੋ ਕਿ ਬਹੁਤ ਬਿਮਾਰ ਰਹਿੰਦੀ ਸੀ। ਬਿਨਾਂ ਕਿਸੇ ਦੀ ਮਦਦ ਦੇ ਉਹ ਬਿਸਤਰ ਤੋਂ ਹਿੱਲ ਵੀ ਨਹੀਂ ਸਕਦੀ। ਇਸ ਲਈ ਇਹ ਰਿਸ਼ਤਾ ਰਵੀ ਨੇ ਆਂਟੀ ਦੇ ਹੱਥ ਉਹਨਾਂ ਦੇ ਘਰ ਭਿਜਵਾਇਆ। ਰਵੀ ਇੱਕ ਸਮਝਦਾਰ ਤੇ ਸੂਝਵਾਨ ਇਨਸਾਨ ਹੋਣ ਦੇ ਨਾਤੇ ਉਹ ਕੰਪਨੀ ਵਿੱਚ ਵੀ ਕੰਮ ਕਰਦਾ ਸੀ। ਰਾਣੀ ਦੇ ਪਰਿਵਾਰ ਵਾਲਿਆਂ ਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ, ਪਰ ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਕਿ ਅਸੀਂ ਦਹੇਜ ਵਿੱਚ ਇੱਕ ਫੁੱਟੀ ਕੌੜੀ ਵੀ ਨਹੀਂ ਦੇਣੀ। ਬਸ ਫਿਰ ਹੋਣਾ ਕੀ ਸੀ, ਰਵੀ ਨੇ ਉਹਨਾਂ ਦੀ ਇਹ ਸ਼ਰਤ ਮੰਨ ਲਈ। ਉਸਨੇ ਬਸ ਰਾਣੀ ਤੋਂ ਇੱਕ ਹੀ ਗੱਲ ਪੁੱਛੀ ਕਿ ਤੁਸੀਂ ਮੇਰੀ ਬਿਮਾਰ ਮਾਂ ਦੀ ਸੇਵਾ ਖੁਸ਼ੀ-ਖੁਸ਼ੀ ਕਰ ਸਕਦੇ ਹੋ? ਰਾਣੀ ਨੇ ਇੰਨੇ ਸਾਲਾਂ ਬਾਅਦ ਆਪਣਾ ਪਰਿਵਾਰ ਬਿਨਾਂ ਲੱਗਿਆ ਸੀ, ਉਸਨੂੰ ਭਲਾ ਇਸ ਗੱਲ ਤੋਂ ਕਿਵੇਂ ਪਰੇਸ਼ਾਨ ਹੁੰਦੀ। ਉਸਨੇ ਰਵੀ ਨੂੰ ਹਾਂ ਕਰਤੀ ਤੇ ਥੋੜ੍ਹੇ ਹੀ ਦਿਨਾਂ ਬਾਅਦ ਉਹਨਾਂ ਦੋਵਾਂ ਦਾ ਵਿਆਹ ਹੋ ਗਿਆ। ਇੱਕ ਹੀ ਸੂਟ ਵਿੱਚ ਰਾਣੀ ਰਵੀ ਦੇ ਘਰ ਆਈ ਤੇ ਉਹ ਪਹਿਲੀ ਵਾਰ ਉਸਦੀ ਮਾਂ ਨੂੰ ਮਿਲੀ। ਰਾਣੀ ਨੇ ਦੇਖਿਆ ਕਿ ਉਹ ਲਕਵੇ ਦੀ ਬਿਮਾਰੀ ਦਾ ਸ਼ਿਕਾਰ ਹੋਈ ਸੀ, ਜਿਸ ਨਾਲ ਉਸਦਾ ਖੱਬੇ ਹਿੱਸੇ ਵਾਲਾ ਪਾਸਾ ਕੰਮ ਕਰਨਾ ਬੰਦ ਹੋ ਗਿਆ। ਉਹਨਾਂ ਦੇ ਠੀਕ ਹੁੰਦੀ ਕੋਈ ਉਮੀਦ ਨਹੀਂ ਸੀ। ਬਾਕੀ ਰਹਿੰਦੀ ਕਸਰ ਉਹਨਾਂ ਦੇ ਦਿਲ ਦੀ ਬਿਮਾਰੀ ਨੇ ਪੂਰੀ ਕਰਤੀ। ਉਹ ਬਿਸਤਰ ਨਾਲ ਹੀ ਜੁੜ ਕੇ ਰਹਿ ਗਈ। ਰਾਣੀ ਦਾ ਮਨ ਭਰ ਆਇਆ ਇਹ ਸਭ ਦੇਖ ਕੇ। ਉਸਨੂੰ ਵੀ ਬਹੁਤ ਬੁਰਾ ਲੱਗਿਆ ਕਿਉਂਕਿ ਰਵੀ ਉਹਨਾਂ ਦੀ ਦੇਖਭਾਲ ਨਹੀਂ ਸੀ ਕਰਦਾ। ਫਿਰ ਰਾਣੀ ਨੇ ਮਾਂ ਦੇ ਪੈਰਾਂ ਨੂੰ ਹੱਥ ਲਾਇਆ ਤੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ। ਉਹ ਰਾਣੀ ਨੂੰ ਕੁਝ ਕਹਿਣਾ ਚਾਹੁੰਦੀ ਸੀ, ਪਰ ਉਸਨੂੰ ਸਮਝ ਵੀ ਨਹੀਂ ਆਇਆ। ਰਵੀ ਸਾਰੀ ਗੱਲ ਸਮਝ ਗਿਆ। ਉਸ ਉਸਨੇ ਕਿਹਾ ਕਿ ਮਾਂ ਤੈਨੂੰ ਆਸ਼ੀਰਵਾਦ ਦੇਣਾ ਚਾਹੁੰਦੀ ਆ। ਬਾਅਦ ਵਿੱਚ ਰਵੀ ਨੇ ਦੱਸਿਆ ਕਿ ਨੌਕਰੀ ਦੇ ਨਾਲ ਮੈਂ ਮਾਂ ਦਾ ਪੂਰਾ ਧਿਆਨ ਨਹੀਂ ਰੱਖ ਸਕਿਆ, ਤਾਂ ਹੀ ਮਾਂ ਦੀ ਇਹ ਹਾਲਤ ਹੈ। ਪਰ ਹੁਣ ਤੂੰ ਆ ਗਈ ਹੈ ਨਾ, ਰੱਖੇਂਗੀ ਨਾ ਧਿਆਨ ਮੇਰੀ ਮਾਂ ਦਾ? ਰਾਣੀ ਨੇ ਹਾਂ ਵਿੱਚ ਸਿਰ ਹਿਲਾਇਆ। ਅਗਲੇ ਹੀ ਦਿਨ ਰਾਣੀ ਦੇ ਰਾਣੀ ਨੇ ਘਰ ਦਾ ਸਾਰਾ ਕੰਮ ਸੰਭਾਲ ਲਿਆ ਤੇ ਕੁਝ ਹੀ ਦਿਨਾਂ ਵਿੱਚ ਰਾਣੀ ਨੇ ਘਰ ਦੀ ਰੂਪ-ਰੇਖਾ ਹੀ ਬਦਲ ਦਿੱਤੀ। ਰਵੀ ਬਹੁਤ ਖੁਸ਼ ਸੀ ਇਸ ਸਭ ਦੇਖ ਕੇ ਤੇ ਰਾਣੀ ਨੇ ਵੀ ਕਦੀ ਉਸਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਮਿਹਨਤੀ ਤਾਂ ਉਹ ਪਹਿਲਾਂ ਤੋਂ ਹੀ ਸੀ, ਪਰ ਹੁਣ ਉਸਦਾ ਆਪਣਾ ਘਰ ਸੀ। ਉਹ ਬੜੇ ਹੀ ਪਿਆਰ ਨਾਲ ਸਾਰਾ ਕੰਮ ਕਰ ਲੈਂਦੀ। ਮਾਂ ਦੀ ਹਾਲਤ ਵੀ ਹੁਣ ਪਹਿਲਾਂ ਨਾਲੋਂ ਠੀਕ ਰਹਿਣ ਲੱਗੀ। ਰਵੀ ਦੇ ਆਫ਼ਿਸ ਜਾਣ ਤੋਂ ਬਾਅਦ ਰਾਣੀ ਜਲਦੀ-ਜਲਦੀ ਘਰ ਦੇ ਸਾਰੇ ਕੰਮ ਖ਼ਤਮ ਕਰਦੀ ਤੇ ਉਸ ਤੋਂ ਬਾਅਦ ਮਾਂ ਦੇ ਕੱਪੜੇ ਬਦਲਦੀ, ਉਹਨਾਂ ਦੀ ਮਾਲਿਸ਼ ਕਰਦੀ ਤੇ ਵਾਲ ਵਾਹੁੰਦੀ। ਸਾਰਾ ਦਿਨ ਉਹਨਾਂ ਦਾ ਧਿਆਨ ਰੱਖਦੀ। ਰਵੀ। ਰਾਣੀ ਆਪਣੇ ਹੱਥਾਂ ਨਾਲ ਮਾਂ ਨੂੰ ਖਾਣਾ ਖਵਾਉਂਦੀ, ਸਮੇਂ ਸਿਰ ਉਹਨਾਂ ਨੂੰ ਸਾਰੀਆਂ ਦਵਾਈਆਂ ਦਿੰਦੀ। ਇਹ ਸਭ ਕਰਕੇ ਰਾਣੀ ਬਹੁਤ ਖੁਸ਼ ਹੁੰਦੀ, ਜੋ ਉਹਨੂੰ ਆਪਣੇ ਪੇਕੇ ਘਰ ਕਰਕੇ ਕਦੀ ਵੀ ਨਾ ਹੋਈ। ਮਾਂ ਨੂੰ ਬਿਸਤਰ 'ਤੇ ਲੇਟੇ ਦੇਖ ਏਦਾਂ ਬਿਲਕੁਲ ਨਹੀਂ ਸੀ ਲੱਗਦਾ ਕਿ ਉਹ ਬਿਮਾਰ ਹਨ, ਪਰ ਜਦੋਂ ਉਹ ਬੋਲਣ ਦੀ ਕੋਸ਼ਿਸ਼ ਕਰਦੀ ਜਾਂ ਹੱਥ ਹਿਲਾਉਂਦੀ ਤਾਂ ਉਦੋਂ ਉਹਨਾਂ ਦੇ ਚਿਹਰੇ 'ਤੇ ਉਹਨਾਂ ਦੀ ਖੁਸ਼ੀ ਦਾ ਪਤਾ ਲੱਗਦਾ ਸੀ। ਨਾਲ ਹੀ ਉਹਨਾਂ ਦਾ ਪਿਆਰ ਰਾਣੀ ਲਈ ਵੱਧਦਾ ਦਿਸਦਾ ਸੀ। ਰਾਣੀ ਵੀ ਹੁਣ ਉਹਨਾਂ ਦੇ ਲਈ ਇਸ਼ਾਰੇ 'ਤੇ ਉਹਨਾਂ ਦੇ ਬੋਲਾਂ ਦਾ ਅੰਦਾਜ਼ਾ ਲਗਾ ਲੈਂਦੀ ਕਿ ਉਹ ਹੁਣ ਕੀ ਕਹਿਣਾ ਚਾਹੁੰਦੀ ਹੈ। ਰਵੀ ਦੀ ਮਾਂ ਨੂੰ ਮਿਲ ਕੇ ਉਸਦੀ ਜ਼ਿੰਦਗੀ ਵਿੱਚ ਮਾਂ ਦੀ ਕਮੀ ਪੂਰੀ ਹੋ ਗਈ। ਰਵੀ ਰਾਣੀ ਨਾਲ ਬਹੁਤ ਖੁਸ਼ ਸੀ। ਇਸ ਲਈ ਰਵੀ ਨੇ ਆਪਣੀ ਨੌਕਰੀ ਬਦਲ ਕੇ ਬਾਹਰ ਰਹਿਣ ਵਾਲੀ ਨੌਕਰੀ ਸ਼ੁਰੂ ਕਰ ਲਈ। ਪਰ ਰਵੀ ਨੇ ਰਾਣੀ ਨੂੰ ਸਮਝਾ ਦਿੱਤਾ ਕਿ ਇਹ ਇੱਕ ਸਾਲ ਦੀ ਹੀ ਗੱਲ ਹੈ। ਉਸ ਤੋਂ ਬਾਅਦ ਮੈਨੂੰ ਬਹੁਤ ਵੱਡਾ ਪ੍ਰਮੋਸ਼ਨ ਮਿਲੂਗਾ। ਇਹ ਸਭ ਸੁਣ ਕੇ ਰਾਣੀ ਇੱਕ ਵਾਰ ਤਾਂ ਬਹੁਤ ਪਰੇਸ਼ਾਨ ਹੋਈ, ਪਰ ਫਿਰ ਰਵੀ ਦੀ ਖੁਸ਼ੀ ਤੇ ਪ੍ਰਮੋਸ਼ਨ ਕਰਕੇ ਉਹਨਾਂ ਨੇ ਮਨ ਨੂੰ ਸਮਝਾ ਲਿਆ। ਵੈਸੇ ਵੀ ਰਾਣੀ ਬਹੁਤ ਹੀ ਨਿੱਘੀ ਸੁਭਾਅ ਦੀ ਸੀ। ਉਹ ਸਾਰਿਆਂ ਦੀ ਖੁਸ਼ੀ ਦਾ ਧਿਆਨ ਰੱਖਦੀ। ਰਵੀ ਰਵੀ ਵਿੱਚ ਤਾਂ ਉਸਦੀ ਜਾਨ ਵੱਸਦੀ ਸੀ। ਕਿਉਂ ਨਾ ਵੱਸਦੀ, ਕਿਉਂਕਿ ਉਸਦੀ ਗੱਲ ਸੁਣਦੀ ਤੇ ਸਮਝਦੀ। ਹੌਲੀ-ਹੌਲੀ ਰਵੀ ਦੇ ਬਾਹਰ ਰਹਿਣ ਦਾ ਸਮਾਂ ਵਧਣ ਲੱਗਿਆ। ਸ਼ੁਰੂ ਵਿੱਚ ਤਾਂ ਕੁਝ ਹੀ ਦਿਨ ਬਾਹਰ ਰਹਿੰਦਾ ਸੀ, ਪਰ ਉਹ ਹਰ ਦੂਜੇ-ਤੀਜੇ ਦਿਨ ਉਸਦੇ ਨਾਲ ਫੋਨ 'ਤੇ ਗੱਲ ਜ਼ਰੂਰ ਕਰਦਾ। ਉਹ ਕਹਿੰਦਾ ਸੀ, "ਥੋੜ੍ਹੇ ਹੀ ਸਮੇਂ ਦੀ ਗੱਲ ਆ ਬੱਸ, ਮੇਰਾ ਵੀ ਹੁਣ ਬਾਹਰ ਰਹਿਣ ਨੂੰ ਦਿਲ ਨਹੀਂ ਕਰਦਾ।" ਰਾਣੀ ਨੂੰ ਰਵੀ ਵੱਲੋਂ ਬਹੁਤ ਸਾਰਾ ਪਿਆਰ ਮਿਲਦਾ ਤੇ ਉਹ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਖੁਸ਼ ਸੀ। ਉਹਨੂੰ ਲੱਗਦਾ ਸੀ ਕਿ ਪਰਮਾਤਮਾ ਨੇ ਪਹਿਲਾਂ ਜੋ ਵੀ ਉਸਦੇ ਨਾਲ ਨਾਇਨਸਾਫ਼ੀ ਤੇ ਕਮੀਆਂ ਦਿੱਤੀਆਂ, ਉਹ ਹੁਣ ਸਾਰੀਆਂ ਪੂਰੀਆਂ ਹੋ ਗਈਆਂ ਨੇ। ਪਰ ਕੁਝ ਦਿਨਾਂ ਤੋਂ ਮਾਂ ਦੀ ਹਾਲਤ ਠੀਕ ਨਾ ਰਹਿਣ ਲੱਗੀ। ਰਾਣੀ ਨੇ ਡਾਕਟਰ ਨੂੰ ਬੁਲਾਇਆ, ਦਵਾਈਆਂ ਵੀ ਦਿੱਤੀਆਂ, ਪਰ ਉਹਨਾਂ ਦੀ ਹਾਲਤ ਵਿੱਚ ਕੋਈ ਖਾਸ ਸੁਧਾਰ ਨਹੀਂ ਆਇਆ।
ਐਵੇਂ ਲੱਗਦਾ ਸੀ ਕਿ ਜਿਵੇਂ ਮਾਂ ਨੂੰ ਅੰਦਰੋਂ ਹੀ ਅੰਦਰ ਕੁਝ ਖਾਈ ਜਾ ਰਿਹਾ ਹੈ। ਉਸ ਦੇ ਬਹੁਤ ਪੁੱਛਾਂ ਤੋਂ ਬਾਅਦ ਵੀ ਕੋਈ ਖਾਸ ਵਜ੍ਹਾ ਨਾ ਦੱਸੀ। ਫਿਰ ਇੱਕ ਦਿਨ ਮਾਂ ਦੇ ਮਨ ਵਿੱਚ ਆਪਣੀ ਸਹੇਲੀ ਨੂੰ ਮਿਲਣ ਲਈ ਇੱਛਾ ਪੈਦਾ ਹੋਈ। ਫਿਰ ਉਸਨੇ ਇੱਕ ਵਾਰੀ ਅਲਮਾਰੀ ਵੱਲ ਇਸ਼ਾਰਾ ਕੀਤਾ, ਜਿਸ ਵਿੱਚ ਉਹਦੀ ਸਹੇਲੀ ਦਾ ਨੰਬਰ ਕਾਪੀ ਤੇ ਲਿਖਿਆ ਹੋਇਆ ਸੀ। ਰਾਣੀ ਨੇ ਝਟਪਟ ਹੀ ਮਾਂ ਦੀ ਸਹੇਲੀ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਘਰ ਮਿਲਣ ਲਈ ਬੁਲਾਇਆ। ਰਾਣੀ ਨੂੰ ਲੱਗਦਾ ਸੀ ਕਿ ਉਹਨਾਂ ਦੀ ਸਹੇਲੀ ਉਹਨਾਂ ਦੀ ਇਸ ਪਰੇਸ਼ਾਨੀ ਦਾ ਹੱਲ ਕੱਢ ਲਵੇਗੀ। ਦੋ ਦਿਨ ਬਾਅਦ ਹੀ ਉਸਦੀ ਸਾਰੀ ਦੁਨੀਆ ਫਿਰ ਬਦਲ ਗਈ। ਰਾਤ ਨੂੰ ਸੁੱਤੇ-ਸੁੱਤੇ ਮਾਂ ਨੂੰ ਇੱਕਦਮ ਦਿਲ ਦਾ ਦੌਰਾ ਪੈ ਗਿਆ, ਜਿਸ ਨਾਲ ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਰਾਣੀ ਬਹੁਤ ਰੋਈ, ਉਸਨੂੰ ਲੱਗਿਆ ਕਿ ਤੂੰ ਫਿਰ ਤੋਂ ਅਨਾਥ ਹੋ ਗਈ। ਉਸਨੂੰ ਕੁਝ ਨਾ ਸਮਝ ਆਇਆ ਕਿ ਮੈਂ ਹੁਣ ਇਕੱਲੀ ਕੀ ਕਰਾਂਗੀ। ਰਵੀ ਪਿਛਲੇ ਪੰਦਰਾਂ ਦਿਨਾਂ ਤੋਂ ਕੰਮ ਲਈ ਬਾਹਰ ਗਿਆ ਹੋਇਆ ਸੀ। ਰਾਣੀ ਨੇ ਉਸਨੂੰ ਤੁਰੰਤ ਵਾਪਸ ਬੁਲਾਇਆ ਤੇ ਉਹਨਾਂ ਦੋਨਾਂ ਨੇ ਮਿਲ ਕੇ ਸਾਰੇ ਕਾਰਜ ਪੂਰੇ ਕੀਤੇ। ਮਾਂ ਨੂੰ ਬੀਤੇ ਪੰਦਰਾਂ ਦਿਨ ਹੋ ਗਏ ਸੀ। ਰਾਣੀ ਪੂਰੀ ਕੋਸ਼ਿਸ਼ ਕਰ ਰਹੀ ਸੀ ਆਪਣੇ ਆਪ ਨੂੰ ਸੰਭਾਲਣ ਦੀ, ਪਰ ਫਿਰ ਵੀ ਉਹਦਾ ਦਿਲ ਮਾਂ ਨੂੰ ਹੀ ਲੱਭ ਰਿਹਾ ਸੀ। ਉਸੇ ਸਮੇਂ ਰਵੀ ਨੇ ਉਸਨੂੰ ਬੁਲਾਇਆ ਤੇ ਕੁਝ ਕਾਗਜ਼ ਦਿੱਤੇ ਦਸਤਖਤ ਕਰਨ ਲਈ ਤੇ ਕਿਹਾ। ਰਾਣੀ ਨੇ ਪੁੱਛਿਆ ਕਿ ਇਹ ਸਭ ਕੀ ਕਿਸ ਲਈ ਹੈ, ਤਾਂ ਰਵੀ ਨੇ ਦੱਸਿਆ ਕਿ ਤਲਾਕ ਦੇ ਕਾਗਜ਼ ਹਨ। ਕੁਝ ਸਮੇਂ ਰਾਣੀ ਆਪਣੇ ਆਪ ਨੂੰ ਸੰਭਾਲ ਨਾ ਸਕੀ ਤੇ ਚੱਕਰ ਖਾ ਕੇ ਜ਼ਮੀਨ ਤੇ ਡਿੱਗ ਗਈ। ਜਦੋਂ ਰਾਣੀ ਨੂੰ ਹੋਸ਼ ਆਇਆ ਤਾਂ ਉਸਨੇ ਰਵੀ ਨੂੰ ਤਲਾਕ ਦਾ ਕਾਰਨ ਪੁੱਛਿਆ। ਰਵੀ ਤਾਂ ਇੱਕ ਅਲੱਗ ਹੀ ਅੰਦਾਜ਼ ਵਿੱਚ ਹੱਸਣ ਲੱਗ ਪਿਆ। ਰਾਣੀ ਸਮਝ ਗਈ ਕਿ ਜੋ ਇਨਸਾਨ ਅੱਜ ਮੇਰੇ ਸਾਹਮਣੇ ਬੈਠਾ ਹੈ, ਉਹ ਮੇਰਾ ਰਵੀ ਨਹੀਂ ਹੈ। ਉਸਦਾ ਇਹ ਰੂਪ ਦੇਖ ਕੇ ਉਹ ਘਬਰਾ ਗਈ। ਫਿਰ ਰਵੀ ਬੋਲਿਆ ਕਿ ਮੈਂ ਤੈਨੂੰ ਮਿਲਣ ਤੋਂ ਪਹਿਲਾਂ ਹੀ ਪ੍ਰਭ ਨੂੰ ਪਿਆਰ ਕਰਦਾ ਸੀ। ਪਰ ਪ੍ਰਭ ਨੇ ਮਾਂ ਦੇ ਨਾਲ ਰਹਿਣ ਤੇ ਉਸਦੀ ਦੇਖਭਾਲ ਕਰਨ ਲਈ ਮਨ੍ਹਾ ਕਰ ਦਿੱਤਾ ਤੇ ਮਾਂ ਦੀ ਦੇਖਭਾਲ ਤਾਂ ਮੈਂ ਵੀ ਨਹੀਂ ਕਰਨਾ ਸੀ ਚਾਹੁੰਦਾ। ਪਰ ਸਾਰੀ ਜਾਇਦਾਦ ਤਾਂ ਉਹਨਾਂ ਦੇ ਨਾਮ ਸੀ। ਸ਼ਾਇਦ ਉਹਨਾਂ ਨੂੰ ਮੇਰੀ ਨੀਅਤ ਤੇ ਸ਼ੱਕ ਹੋ ਗਿਆ ਸੀ। ਇੱਕ ਦਿਨ ਜਦੋਂ ਮੈਂ ਘਰ ਨਹੀਂ ਸੀ ਤਾਂ ਉਹਨਾਂ ਨੇ ਆਪਣੀ ਦੋਸਤ ਨੂੰ ਬੁਲਾਇਆ ਤੇ ਸਾਰੀ ਵਸੀਅਤ ਬਣਵਾ ਲਈ ਕਿ ਜੇ ਮੈਂ ਉਹਨਾਂ ਦੇ ਮਰਦੇ ਸਮੇਂ ਉਹਨਾਂ ਦੇ ਕੋਲ ਨਾ ਹੋਇਆ ਜਾਂ ਫਿਰ ਉਹਨਾਂ ਦੀ ਮੌਤ ਅਚਾਨਕ ਹੋਈ ਤਾਂ ਉਹਨਾਂ ਦੀ ਸਾਰੀ ਜਾਇਦਾਦ ਅਨਾਥ ਆਸ਼ਰਮ ਤੇ ਬਿਰਧ ਆਸ਼ਰਮ ਨੂੰ ਦਾਨ ਕਰ ਦਿੱਤੀ ਜਾਵੇਗੀ। ਜਦੋਂ ਮੈਂ ਘਰ ਵਾਪਸ ਆਇਆ ਤਾਂ ਉਹਨਾਂ ਦੀ ਇੱਕ ਵਸੀਅਤ ਦੀ ਕਾਪੀ ਉਹਨਾਂ ਦੇ ਸਿਰਹਾਣੇ ਥੱਲੇ ਰੱਖੀ ਹੋਈ ਸੀ। ਉਸ ਸਮੇਂ ਮਾਂ ਨੂੰ ਇੰਨੀ ਬੁਰੀ ਹਾਲਤ ਵਿੱਚ ਸੀ ਕਿ ਵਸੀਅਤ ਦਾ ਕਾਗਜ਼ ਦੇਖਣ ਤੋਂ ਬਾਅਦ ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਜਦੋਂ ਮਾਂ ਜ਼ਿਆਦਾ ਬਿਮਾਰ ਰਹਿਣ ਲੱਗ ਲੱਗੀ ਤਾਂ ਮੈਂ ਪ੍ਰਭ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਸਮਝੀ। ਉਹ ਮਾਂ ਦੇ ਮਰਨ ਦਾ ਇੰਤਜ਼ਾਰ ਕਰਨ ਲਈ ਤਿਆਰ ਸੀ, ਕਿਉਂਕਿ ਉਹ ਬਿਨਾਂ ਜਾਇਦਾਦ ਤੋਂ ਮੇਰੇ ਘਰ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ। ਇਸ ਸਮੇਂ ਇਹ ਸਾਰੇ ਹਾਦਸੇ ਤੋਂ ਬਾਅਦ ਮਾਂ ਦੀ ਹਾਲਤ ਜ਼ਿਆਦਾ ਖਰਾਬ ਰਹਿਣ ਲੱਗੀ ਤੇ ਨਾ ਹੀ ਮੇਰੇ ਤੋਂ ਉਹਨਾਂ ਦੀ ਦੇਖਭਾਲ ਹੁੰਦੀ ਤੇ ਨਾ ਹੀ ਮੈਂ ਇੱਕ ਨੌਕਰਾਣੀ 'ਤੇ ਖਰਚਾ ਕਰਨਾ ਚਾਹੁੰਦਾ ਸੀ। ਉਹਨਾਂ ਦਿਨਾਂ ਵਿੱਚ ਹੀ ਮੇਰੀ ਰਮਨ ਨਾਲ ਦੋਸਤੀ ਹੋਈ ਤੇ ਮੈਨੂੰ ਛੱਤ ਤੋਂ ਤੂੰ ਦਿਸੀ। ਕੁਝ ਹੀ ਦਿਨਾਂ ਵਿੱਚ ਮੈਨੂੰ ਸਮਝ ਆ ਗਿਆ ਕਿ ਤੂੰ ਹੀ ਮੇਰੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੈਂ। ਤਾਂ ਰਮਨ ਦੀ ਰਮਨ ਦੀ ਮਾਂ ਦੇ ਹੱਥ ਰਿਸ਼ਤਾ ਭਿਜਵਾ ਦਿੱਤਾ ਤੇ ਮੈਂ ਕਿਤੇ ਵੀ ਬਾਹਰ ਪ੍ਰਮੋਸ਼ਨ ਲਈ ਨਹੀਂ ਰਹਿ ਰਿਹਾ ਸੀ, ਬਲਕਿ ਮੈਂ ਤੇ ਪ੍ਰਭ ਇੱਕ ਦੂਜੇ ਨਾਲ ਰਹਿੰਦੇ ਸੀ। ਖੁਸ਼ੀ ਦੀ ਗੱਲ ਇਹ ਹੈ ਕਿ ਹੁਣ ਮਾਂ ਆਪਣੇ ਸੁਭਾਵਿਕ ਮੌਤ ਮਰੀ ਹੈ ਤੇ ਮਰਨ ਸਮੇਂ ਤੂੰ ਉਹਨਾਂ ਦੇ ਨਾਲ ਸੀ, ਜਿਸ ਨਾਲ ਉਹਨਾਂ ਦਾ ਵਸੀਅਤਨਾਮਾ ਬੇਕਾਰ ਹੈ ਤੇ ਸਾਰੀ ਜਾਇਦਾਦ ਹੁਣ ਫਿਰ ਮੇਰੀ। ਫਿਰ ਵੀ ਰਾਣੀ ਨੂੰ ਕਿਹਾ ਕਿ ਤੂੰ ਕਿ ਹੁਣ ਮੈਨੂੰ ਤੇਰੀ ਕੋਈ ਜ਼ਰੂਰਤ ਨਹੀਂ, ਇਸ ਲਈ ਮੈਂ ਤੈਨੂੰ ਆਪਣੀ ਜ਼ਿੰਦਗੀ 'ਚੋਂ ਬਾਹਰ ਸੁੱਟ ਰਿਹਾ ਹਾਂ। ਉਦੋਂ ਤੱਕ ਰਾਣੀ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ ਸੀ, ਪਰ ਰਵੀ ਰਵੀ ਦਾ ਪ੍ਰਭ ਦੇ ਨਾਲ ਰਹਿਣ ਦਾ ਫੈਸਲਾ ਸੁਣ ਕੇ ਉਸਨੂੰ ਬਹੁਤ ਗੁੱਸਾ ਆਇਆ। ਰਾਣੀ ਨੇ ਕਿਹਾ ਕਿ ਇੰਨਾ ਖੁਦਗਰਜ਼ ਹੈਂ ਤੂੰ, ਤੈਨੂੰ ਇਹ ਸਭ ਦੱਸ ਕੇ ਬਿਲਕੁਲ ਵੀ ਸ਼ਰਮ ਨਾ ਆਈ, ਕਿੰਨਾ ਬਦਨਸੀਬ ਹੈਂ ਤੂੰ, ਨਾ ਤਾਂ ਮਾਂ ਦੀ ਸੇਵਾ ਕਰ ਸਕਿਆ ਤੇ ਨਾ ਹੀ ਨਾਲ ਰਹਿ ਸਕਿਆ ਤੇ ਨਾ ਹੀ ਉਹਨਾਂ ਦਾ ਪਿਆਰ ਪਾ ਸਕਿਆ। ਹੁਣ ਮੈਂ ਤੁਹਾਡੀ ਜਾਣਕਾਰੀ ਲਈ ਇਹ ਦੱਸ ਦਿਆਂ ਕਿ ਮੈਂ ਤੁਹਾਨੂੰ ਪਹਿਚਾਣ ਨਾ ਸਕੀ, ਪਰ ਤੁਹਾਡੀ ਮਾਂ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਸਨੂੰ ਪਹਿਲਾਂ ਆਪਣੀ ਆਉਣ ਵਾਲੀ ਮੌਤ ਦਾ ਪਹਿਲਾਂ ਹੀ ਪਤਾ ਲੱਗ ਗਿਆ ਸੀ, ਇਸੇ ਲਈ ਉਹਨਾਂ ਨੇ ਮੈਨੂੰ ਆਪਣੇ ਦੋਸਤ ਨੂੰ ਬੁਲਾਉਣ ਲਈ ਕਿਹਾ ਤੇ ਸਾਰੀ ਜਾਇਦਾਦ ਮੇਰੇ ਨਾਮ ਕਰਵਾ ਦਿੱਤੀ। ਮੇਰੀ ਮੇਰੇ ਤੋਂ ਵੀ ਵਸੀਅਤ ਲਿਖਵਾਈ ਕਿ ਜੇ ਮੇਰੀ ਮੌਤ ਕਿਸੇ ਅਪਕਿਰਤ ਢੰਗ ਨਾਲ ਹੁੰਦੀ ਇਹ ਸਾਰੀ ਜਾਇਦਾਦ ਅਨਾਥ ਆਸ਼ਰਮ ਤੇ ਬਿਰਧ ਆਸ਼ਰਮ ਵਿੱਚ ਚਲੀ ਜਾਵੇਗੀ। ਮੈਂ ਉਹਨਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਮਝੇ ਨਾ। ਸ਼ਾਇਦ ਮੈਂ ਤੁਹਾਡੇ ਇਸ ਅਸਲੀ ਰੰਗ ਤੋਂ ਬੇਖੌਫ ਸੀ। ਹੁਣ ਸਮਝ ਆਇਆ ਕਿ ਉਹਨਾਂ ਨੇ ਇਸ ਤਰ੍ਹਾਂ ਕਿਉਂ ਕੀਤਾ ਤੇ।
ਕਿਉਂਕਿ ਤੁਸੀਂ ਉਹਨਾਂ ਨੂੰ ਆਪਣੀ ਮਾਂ ਨਹੀਂ ਸਮਝਿਆ, ਪਰ ਮੈਂ ਤਾਂ ਉਹਨਾਂ ਨੂੰ ਆਪਣੀ ਮਾਂ ਹੀ ਸਮਝਿਆ ਸੀ, ਜਿਸ ਕਰਕੇ ਮਰਨ ਤੋਂ ਪਹਿਲਾਂ ਉਹ ਆਪਣਾ ਮਾਂ ਦਾ ਫਰਜ਼ ਨਿਭਾ ਗਈ। ਹੁਣ ਮੈਂ ਤੁਹਾਨੂੰ ਇੱਕ ਘੰਟੇ ਦਾ ਸਮਾਂ ਦਿੰਦੀ ਹਾਂ, ਆਪਣਾ ਸਾਰਾ ਸਮਾਨ ਇਕੱਠਾ ਕਰੋ ਤੇ ਨਿਕਲ ਜਾਓ ਮੇਰੇ ਘਰੋਂ। ਰਵੀ ਨੂੰ ਇਹ ਸਭ ਦੇਖ ਕੇ ਬਹੁਤ ਜ਼ਿਆਦਾ ਹੈਰਾਨੀ ਹੋਈ। ਮਾਂ ਨੇ ਤਾਂ ਮਰਨ ਤੋਂ ਪਹਿਲਾਂ ਹੀ ਸਾਰੀ ਬਾਜ਼ੀ ਪਲਟ ਦਿੱਤੀ। ਰਵੀ ਰਾਣੀ ਨੂੰ ਧੋਖਾ ਦੇ ਕੇ ਹੁਸ਼ਿਆਰ ਬਣਨਾ ਚਾਹੁੰਦਾ ਸੀ, ਪਰ ਉਸਦੀ ਮਾਂ ਦੀ ਸਮਝਦਾਰੀ ਅੱਗੇ ਉਸਦੀਆਂ ਸਾਰੀਆਂ ਹੁਸ਼ਿਆਰੀਆਂ ਫਿੱਕੀ ਪੈ ਗਈਆਂ। ਰਵੀ ਨੇ ਰਾਣੀ ਨੂੰ ਆਪਣੇ ਜਾਲ ਵਿੱਚ ਫਸਾਉਣ ਦੀ ਦੁਬਾਰਾ ਕੋਸ਼ਿਸ਼ ਕੀਤੀ ਤੇ ਕਿਹਾ, ਮੈਂ ਇਹ ਸਭ ਮਜ਼ਾਕ ਕਰ ਰਿਹਾ ਸੀ, ਪਰ ਉਹ ਰਾਣੀ ਨੂੰ ਬੇਵਕੂਫ ਨਾ ਬਣਾ ਸਕਿਆ। ਰਾਣੀ ਨੇ ਰਵੀ ਨੂੰ ਕਿਹਾ ਕਿ ਤੂੰ ਆਪਣਾ ਕਾਲਾ ਚਿੱਠਾ ਖੋਲ੍ਹ ਦਿੱਤਾ ਹੈ, ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਉਸਦਾ ਮਾਣ ਉਸਦਾ ਮਨ ਅੰਦਰੋਂ ਹੀ ਅੰਦਰ ਰੋ ਰਿਹਾ ਸੀ ਕਿ ਸਾਰੀ ਜਾਇਦਾਦ ਵੀ ਗਈ ਤੇ ਰਾਣੀ ਤੇ ਪ੍ਰਭ ਵੀ ਉਸਦੀ ਜ਼ਿੰਦਗੀ ਵਿੱਚ ਹੁਣ ਨਹੀਂ ਸਨ। ਉਹਨਾਂ ਨੂੰ ਇਸ ਗੱਲ ਉਹਨੂੰ ਇਸ ਗੱਲ ਚੰਗੀ ਤਰ੍ਹਾਂ ਪਤਾ ਸੀ ਕਿ ਬਿਨਾਂ ਪੈਸਿਆਂ ਤੋਂ ਪ੍ਰਭ ਤੇ ਉਹਦੇ ਨਾਲ ਨਹੀਂ ਰਵੇਗੀ, ਇਸੇ ਕਰਕੇ ਉਹ ਇਕੱਲਾ ਰਹਿ ਗਿਆ। ਫਿਰ ਰਵੀ ਨੂੰ ਇਹ ਸਮਝ ਆ ਗਿਆ ਕਿ ਬਿਨਾਂ ਕੁਝ ਕੀਤੀ ਕੁਝ ਨਹੀਂ ਮਿਲਿਆ। ਇੱਥੋਂ ਤੱਕ ਕਿ ਮਾਂ ਦਾ ਪਿਆਰ ਵੀ ਨਹੀਂ ਮਿਲਦਾ। ਮਿਹਨਤ ਕੀਤੀ ਤੋਂ ਬਗੈਰ ਕੁਝ ਵੀ ਹਾਸਲ ਕਰਨ ਜਾਂ ਫਿਰ ਧੋਖੇ ਨਾਲ ਕੁਝ ਜਿੱਤਣ ਲਈ ਕੀਤੀ ਗਈ ਕੋਸ਼ਿਸ਼ ਆਖਿਰ ਵਿੱਚ ਨਾਕਾਮ ਹੀ ਹੁੰਦੀ ਹੈ। ਹਾਂਜੀ ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ ਜੀ।